पूज की ट्रेजडी के साथ शराब की ट्रेजडी के साथ मौत मजीठा असेंबली हल्के में हो चुकी है और मैं डायरेक्टली रिस्पॉन्सिबल इन मौतों के लिए आपकी सरकार को समझता हूं आज इधर चीफ मिनिस्टर आ रहे हैं मैं चीफ मिनिस्टर साहब को इधर से पूछना चाहूंगा आप होम मिनिस्टर हो आपके एक साइज मिनिस्टर है चीमा साहब जुम्मेवारी किसकी बनती है मैं समझता हूं पहली जिम्मेवारी इसमें एक्साइज मिनिस्टर की एक्साइज मिनिस्टर हरपाल सिंह चीमा जो फाइनेंस मिनिस्टर भी हैं उनको इमीजिएटली इस्तीफा देना चाहिए ही इज डायरेक्टली रिस्पॉन्सिबल एंड एज होम मिनिस्टर चीफ मिनिस्टर क्योंकि होम का और पुलिस का इंचार्ज है ही इज डायरेक्टली रिस्पॉन्सिबल फॉर वोटर से तो इसलिए आपकी ये गवर्नमेंट जो है मॉरली कोई जिम्मेवारी अपनी समझते हैं तो ही मस्ट इमीजिएटली रिजाइन ਐਸਡੀ ਇਕਸਾਈਜ਼ ਮਿਸਟਰੀ ਪੰਜਾਬ ਬਾਈਬਾ ਸਾਹਿਬ ਇੱਕ ਪਾਸੇ ਜੁਧ ਨਸ਼ਿਆਂ ਦੇ ਵਿਰੋਧ ਚਲਾਇਆ ਉਸ ਪਾਸੇ ਸਖਤ ਕਾਰਵਾਈ ਦੀ ਗੱਲ ਕੀਤੀ ਦੂਸਰੇ ਪਾਸੇ ਸ਼ਰਾਬ ਦੇ ਨਾਲ ਇਸ ਤਰ੍ਹਾਂ ਦੀਆਂ ਮੌਤਾਂ ਹੋਣੀਆਂ ਦੇਖੋ ਇੱਕ ਸਿੱਧੀ ਗੱਲ ਸਮਝ ਲਓ ਡਾਇਰੈਕਟਲੀ ਇਹਦੇ ਵਾਸਤੇ ਅਸੀਂ ਆਪ ਦੀ ਸਰਕਾਰ ਨੂੰ ਭਗਵੰਤ ਮਾਲ ਨੂੰ ਤੇ ਹਰਪਾਲ ਸਿੰਘ ਚੀਮੇ ਨੂੰ ਜ਼ਿੰਮੇਵਾਰ ਸਮਝਦੇ ਇਹ ਲਾਅ ਐਂਡ ਆਰਡਰ ਨਾਲ ਹੀ ਤਾਲੁਕ ਰੱਖਦਾ ਹੈ ਇਹ ਜਿਹੜਾ ਜੁਧ ਦੇ ਖਿਲਾਫ ਇਹ ਨਸ਼ੇ ਦੇ ਖਿਲਾਫ ਯੁੱਧ ਦੀ ਘਰ ਵੱਲੋਂ ਹੋਲਡ ਕਰਨੇ ਆ ਹਰਪਾਲ ਹੀ ਸ਼ੁੱਡ ਰਿਜ਼ਾਈਨ ਨਾ ਮੀ ਜੇ ਜੇ ਉਹਦੇ ਕੋਈ ਮੋਰਲ ਕੋਈ ਗੱਲ ਹੈ ਰਿਜ਼ਾਈਨ ਕਰੇ ਤੇ ਅਸਲ ਜਿਹੜੇ ਕੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀਆਂ ਨਹੀਂ ਉਹਨਾਂ ਦੀਆਂ ਨਾ ਹੋਣ ਸ਼ਰਾਬ ਜਿਹੜੀ ਵਿਕਦੀ ਏ ਤੇ ਜਿਹਦੀ ਦੇਖ ਰੇ ਚੱਲੇ ਹੁੰਦੀ ਉਹਨਾਂ ਤੇ ਕਾਰਵਾਈ ਕਿੱਥੇ ਦੱਸੋ ਬੰਦੇ ਤੇ ਇਹ ਪਿਛਲੇ 3 ਸਾਲਾਂ ਦੇ ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ ਉਹ ਕਿੱਥੇ ਨੇ ਪਰ ਬਾਜਵਾ ਸਾਹਿਬ ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ ਉਹਨਾਂ ਦੀ ਰਿਸਪੋਨਸੀਬਿਲਟੀ ਕੋਈ ਨਹੀਂ ਪਰ ਬਾਜਵਾ ਸਾਹਿਬ ਦੇ ਵਿੱਚ ਕਾਂਡ ਹੋਣੇ ਸ਼ੁਰੂ ਹੋ ਗਏ ਕਾਲੀ ਦਲਚੀ ਹੋਏ ਕੰਗਰਸ ਗੱਲ ਮੇਰੀ ਸੁਣੋ ਬਾਕੀ ਸਰਕਾਰਾਂ ਦੀ ਗੱਲ ਛੱਡੋ ਅੱਜ ਆਪਾਂ ਤੇ ਅੱਜ ਦੀ ਸਰਕਾਰ ਦੀ ਰਿਸਪੋਨਸੀਬਿਲਟੀ ਦੀ ਗੱਲ ਕਰਦੇ ਹਾਂ ਜੇ ਪਿਛਲੀਆਂ ਸਰਕਾਰਾਂ ਚ ਕਮੀ ਪੇਸ਼ੀ ਨਾ ਹੁੰਦੀ ਤੇ ਇਹ ਕਿਉਂ ਆਂਦੇ ਸੀ ਹੁਣ ਸੀਐਮ ਸਾਹਿਬ ਆ ਰਹੇ ਨੇ ਕਹਿ ਰਹੇ ਨੇ ਸਖਤ ਕਾਰਵਾਈ ਸੀ ਕਰਤੀ ਹੁਣ ਪਰਿਵਾਰਾਂ ਨੂੰ ਮਿਲਣ ਆ ਰਹੇ ਨੇ ਕੀ ਜਿਹੜੇ ਜਿਹੜੇ ਦੀ ਡੈਥ ਹੋ ਗਈ ਕਿੰਨੀ ਕੰਪਨਸੇਸ਼ਨ ਚਾਹੀਦਾ ਇਹਦੀ ਗੱਲ ਸੁਣੋ ਕੰਪਨਸੇਸ਼ਨ ਤੇ ਚਲੋ ਆਪ ਵੇਖੇਗਾ ਚੀਫ ਮਿਨਿਸਟਰ ਇਹਨਾਂ ਨੂੰ ਕੀ ਦਿੰਦਾ ਹੈ ਗਰੀਬ ਲੋਕ ਨੇ ਅਸੀਂ ਚਾਹਿਆ ਕੰਪਨਸੇਸ਼ਨ ਦਿੱਤੀਦਾ ਹੈ ਬਟ ਕੰਪਨਸੇਸ਼ਨੋਂ ਵੱਧ ਜ਼ਰੂਰੀ ਤੇ ਹੈ ਕਿ ਇਸ ਕਿਸਮ ਦਾ ਕੰਡਾ ਸਾਰੇ ਪੰਜਾਬ ਚੰਦ ਰਿਹਾ ਕਿ ਸਮਿਦਿਓ ਕੇਨਾਂ ਦੀ ਜਿਹੜੀ ਐਡਮਿਨਿਸਟ੍ਰੇਟਿਵ ਫੋਰਸੇਜ਼ ਨੇ ਲਾਅ ਐਂਡ ਆਰਡਰ ਵਾਲੀਆਂ ਪੁਲਿਸ ਫੋਰਸਾਂ ਉਹਨਾਂ ਨੂੰ ਇਹਦਾ ਪਤਾ ਨਹੀਂ ਸੀ ਬਾਈਆ ਜੀ ਜਿਹਨਾਂ ਦੀ ਡੈੱਥ ਜਿਹਨਾਂ ਦੇ ਘਰ ਡੈੱਥ ਸੀ ਇਸੇ ਦੀ ਜ਼ਿੰਮੇਵਾਰੀ ਹੈ ਸਿੱਧੀ ਭਗਵੰਤ ਨੂੰ ਜਿਹੜੇ ਮੰਗਾਲੀ ਬਾਈਆ ਸਾਹਿਬ ਮੰਗਾਲੀ ਕਰਾਂ ਦੀ ਜਿਹੜੀ ਡੈੱਥ ਹੋਈ ਹੈ ਇਹ ਮੌਜੂਦਾ ਲਈ ਪਿੰਡ ਪਿੰਡ ਸਵਰ ਰੱਖਤਾ ਗਿਆ ਕੋਈ ਮੈਂ ਕਿਸੇ ਲੀਡਰ ਦੀ ਗੱਲ ਨਹੀਂ ਕਰਨਾ ਮੈਂ ਸਿੱਧੇ ਤੌਰ ਆਪ ਦੀ ਸਰਕਾਰ ਰਿਸਪਾਂਸਿਬਲ ਤੇ ਭਗਵੰਤ ਨੂੰ ਤੇ ਇਥੋਂ ਦੇ ਚੀਮੇ ਨੂੰ ਰਿਸਪਾਂਸਿਬਲ ਜਿਹੜੇ ਪੁਤਰੀ ਕਲਾਂ ਦੇ ਵਿੱਚ ਆਪਾਂ ਲਾਇ ਦਿੱਤਾ ਜਾ ਰਿਹਾ ਉਹਨਾਂ ਤੇ ਧੰਨਵਾਦ ਜੀਮਨ ਸਾਹਿਬ ਮੈਂ ਸਾਹਿਬ ਇੱਕ ਵਾਰ ਦੱਸਦਾ ਗਿਆ ਬਾਈਆ ਸਾਹਿਬ ਬਾਈਆ ਸਾਹਿਬ ਕੱਲੀ ਕਰ ਦਿੰਦਾ ਗਿਆ ਬਾਕੀ ਗੱਲ ਕੋਈ ਦੇ ਸਰਕਾਰ ਕੱਲ ਵੀ ਕੀਤੇ ਗਏ ਨੇ ਸੁਣੋ ਇਸ ਤੁਸੀਂ ਆਪ ਹੀ ਦੱਸ ਰਹੇ ਹੋ ਇਹ ਨਹੀਂ ਥੱਲੇ ਮੈਨੂੰ ਨਹੀਂ ਹੁਣ ਪਤਾ ਉਹਨਾਂ ਦਾ ਪੋਸਟਮਾਰਟਮ ਹੋਇਆ ਕਿ ਨਹੀਂ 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 ਪੋਸਟਮਾਰਟਮ ਨਹੀਂ ਹੋਇਆ ਤਾਂ ਤੁਸੀਂ ਆਪਰੇ ਆ ਸਮਝ ਲਓ ਅੱਜ ਇੱਥੇ ਚੀਫ ਮਿਨਿਸਟਰ ਆਣਾ ਵੈਲਕਮੇ ਆਣਾ ਚਾਹੀਦਾ ਪਰ ਲੋਕਾਂ ਇਹ ਪ੍ਰਤਾਪ ਸਿੰਘ ਬਾਜਵਾ ਪੰਜਾਬ ਦੇ ਐਲੋ ਪੂਜ ਕੀ ਟੈਜੜੀ ਦੇ ਸਾਥ ਸ਼ਰਾਬ ਕੀ ਟੈਜੜੀ ਦੇ ਸਾਥ ਬਹੁਤ ਮਜੀਠਾ ਅਸੈਂਬਲੀ ਹਲਕੇ ਮੇ ਹੋ ਚੁਕਾ और मैं डायरेक्टली रिस्पॉन्सिबल इन मौतों के लिए आपकी सरकार को समझता हूं आज इधर चीफ मिनिस्टर आ रहे हैं मैं चीफ मिनिस्टर साहब को इधर से पूछना चाहूंगा आप होम मिनिस्टर हो आपके एक साइज मिनिस्टर है चीमा साहब जुम्मेवारी किसकी बनती है मैं समझता हूं पहली जिम्मेवारी इसमें एक्साइज मिनिस्टर की है एक्साइज मिनिस्टर हरपाल सिंह चीमा जो फाइनेंस मिनिस्टर भी हैं उनको इमीजिएटली इस्तीफा देना चाहिए ही इज डायरेक्टली रिस्पॉन्सिबल एंड एज होम मिनिस्टर चीफ मिनिस्टर क्योंकि होम का और पुलिस का इंचार्ज है ही इज डायरेक्टली रिस्पॉन्सिबल फॉर वोटर से तो इसलिए आपकी ये गवर्नमेंट जो है मॉरली कोई जिम्मेवारी अपनी समझते है तो ही मस्ट इमीजिएटली रिजाइन ਐਸ ਦੀ ਸਾਈਜ਼ ਮਿਸਟਰ ਪੰਜਾਬ ਭਾਈ ਸਾਹਿਬ ਇੱਕ ਪਾਸੇ ਯੋਧ ਨਸ਼ਿਆਂ ਦੇ ਵਿਰੋਧ ਚਲਾਇਆ ਉਸ ਪਾਸੇ ਸਖਤ ਕਾਰਵਾਈ ਦੀ ਗੱਲ ਕੀਤੀ ਦੂਸਰੇ ਪਾਸੇ ਸ਼ਰਾਬ ਦੇ ਨਾਲ ਇਸ ਤਰ੍ਹਾਂ ਦੀਆਂ ਮੌਤਾਂ ਹੋਣੀਆਂ ਦੇਖੋ ਇੱਕ ਸਿੱਧੀ ਗੱਲ ਸਮਝ ਲਓ ਡਾਇਰੈਕਟਲੀ ਇਹਦੇ ਬਾਅਦ ਸੇ ਅਸੀਂ ਆਪ ਦੀ ਸਰਕਾਰ ਨੂੰ ਭਗਵੰਤ ਮਾਨ ਨੂੰ ਤੇ ਹਰਪਾਲ ਸਿੰਘ ਚੀਮੇ ਨੂੰ ਜ਼ਿੰਮੇਵਾਰ ਸਮਝਦੇ ਇਹ ਲਾਅ ਐਂਡ ਆਰਡਰ ਨਾਲ ਹੀ ਤੁਲ ਕਰਤਾ ਇਹ ਜਿਹੜਾ ਯੁੱਧ ਦੇ ਖਿਲਾਫ ਇਹ ਨਸ਼ੇ ਦੇ ਖਿਲਾਫ ਯੁੱਧੀ ਘਰ ਵੱਲੋਂ ਹੋਲਡ ਕਰਨਿਆ ਹਰਪਾਲ ਚੀਮੇ ਹੀ ਸ਼ੁੱਡ ਰਿਜ਼ਾਈਨ ਅਬੀ ਜੀ ਜੇ ਉਹਦੇ ਸ ਕੋਈ ਮੋਰਲ ਕੋ ਗੱਲ ਹੈ ਰਿਜ਼ਾਈਨ ਕਰੇ ਤੇ ਅਸਲ ਜਿਹੜੇ ਕੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀਆਂ ਨਹੀਂ ਉਹਨਾਂ ਦੀਆਂ ਨਾ ਹੁਣ ਸ਼ਰਾਬ ਜਿਹੜੀ ਵਿਕਦੀ ਏ ਤੇ ਜਿਹਦੀ ਦੇਖ ਰੇ ਚੱਲੇ ਹੁੰਦੀ ਉਹਨਾਂ ਤੇ ਕਾਰਵਾਈ ਕਿੱਥੇ ਦੱਸੋ ਬੰਦੇ ਤੇ ਇਹ ਪਹਿਲੇ 3 ਸਾਲਾਂ ਦੇ ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ ਉਹ ਕਿੱਥੇ ਨੇ ਪਰ ਬਾਗਬਾ ਸਾਹਿਬ ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ ਉਹਨਾਂ ਦੀ ਰਿਸਪੌਂਸਿਬਿਲਟੀ ਕੋਈ ਨਹੀਂ ਪਰ ਆਦਿਅਤ ਸੇ ਮੁੱਖ ਮੰਤਰੀ ਦੇ ਵਿੱਚ ਕਾਂਡ ਹੋਣੇ ਸ਼ੁਰੂ ਹੋ ਗਏ ਕਾਲੀ ਦਿਲਚਸਪੀ ਹੋਏ ਕੰਮ ਗੱਲ ਮੇਰੀ ਸੁਣੋ ਬਾਕੀ ਸਰਕਾਰਾਂ ਦੀ ਗੱਲ ਛੱਡੋ ਅੱਜ ਆਪਾਂ ਤੇ ਅੱਜ ਦੀ ਸਰਕਾਰ ਦੀ ਰਿਸਪੌਂਸਿਬਿਲਟੀ ਦੀ ਗੱਲ ਕਰਦੇ ਹਾਂ ਜੇ ਪਿਛਲੀਆਂ ਸਰਕਾਰਾਂ ਚ ਕਮੀ ਪੇਸ਼ੀ ਨਾ ਹੁੰਦੀ ਤੇ ਇਹ ਕਿਉਂ ਆਂਦੇ ਦੀ ਹੁਣ ਸੀਐਮ ਸਾਹਿਬ ਆ ਰਹੇ ਨੇ ਕਹਿ ਰਹੇ ਨੇ ਸਖਤ ਕਾਰਵਾਈ ਅਸੀਂ ਕਰਤੀ ਹੁਣ ਪਰਿਵਾਰਾਂ ਨੂੰ ਮਿਲਣ ਆ ਰਹੇ ਨੇ ਕੀ ਜਿਹੜੇ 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 ਡੈਥ ਹੋ ਗਈ ਕਿੰਨੀ ਕੰਪਨਸੇਸ਼ਨ ਚਾਹੀਦਾ ਅੱਜ ਮੇਰੀ ਗੱਲ ਸੁਣੋ ਕੰਪਨਸੇਸ਼ਨ ਤੇ ਚਲੋ ਆਪ ਦੇਖੇਗਾ ਚੀਫ ਮਿਨਿਸਟਰ ਇਹਨਾਂ ਨੂੰ ਕੀ ਦਿੰਦਾ ਹੈ ਗਰੀਬ ਲੋਕ ਨੇ ਅਸੀਂ ਚਾਹਨੇ ਕੰਪਨਸੇਸ਼ਨ ਦੇ ਦਿੰਦੇ ਬਟ ਕੰਪਨਸੇਸ਼ਨੋਂ ਵੱਧ ਜ਼ਰੂਰੀ ਤੇ ਹੈ ਕੇ ਇਸ ਕਿਸਮ ਦਾ ਕੰਦਾ ਸਾਰੇ ਪੰਜਾਬ ਚੱਲ ਰਿਹਾ ਕਿ ਕਿ ਸਮਿਦਿਓ ਕੇਨਾ ਦੀ ਜਿਹੜੀ ਐਡਮਿਨਿਸਟ੍ਰੇਟਿਵ ਫੋਰਸਸ ਨੇ ਲਾਅ ਐਂਡ ਆਰਡਰ ਵਾਲੀਆਂ ਪੁਲਿਸ ਫੋਰਸਸ ਉਹਨਾਂ ਨੂੰ ਇਹਦਾ ਪਤਾ ਨਹੀਂ ਜਿਹਨਾਂ ਦੀ ਡੈਥ ਜਿਹਨਾਂ ਦੇ ਘਰ ਡੈਸ ਜਿਸੇ ਦੀ ਜ਼ਿੰਮੇਵਾਰੀ ਹੈ ਸਿੱਧੀ ਭਗਵੰਤ ਨੂੰ ਤੇ ਇਥੋਂ ਦੇ ਚੀਮੇ ਨੂੰ ਰਿਸਪਾਂਸਿਬਲ ਜਿਹੜੇ ਬਗਵੰਤ ਕਲਾ ਦੇ ਵਿੱਚ ਜਿਹੜੀ ਡੈਥ ਹੋਈ ਹੈ ਮੌਜੂਦ ਮਤੀ ਪੰਦੀ ਪੰਦੀਸੁਰ ਮੈਂ ਕੋਈ ਮੈਂ ਕਿਸੇ ਲੀਡਰ ਦੀ ਗੱਲ ਨਹੀਂ ਕਰਨਾ ਮੈਂ ਸਿੱਧੇ ਤੌਰ ਆਪ ਦੀ ਸਰਕਾਰ ਰਿਸਪਾਂਸਿਬਲ ਤੇ ਭਗਵੰਤ ਨੂੰ ਤੇ ਇਥੋਂ ਦੇ ਚੀਮੇ ਨੂੰ ਰਿਸਪਾਂਸਿਬਲ ਜਿਹੜੇ ਬਗਵੰਤ ਕਲਾ ਦੇ ਵਿੱਚ ਆਪਨੇ ਵਾਲੀ ਦਿੱਤਾ ਜਾ ਰਹੇ ਉਹਨਾਂ ਤੇ ਚੀਮੇ ਸਾਹਿਬ ਮੈਂ ਸਾਹਿਬ ਇੱਕ ਮਿੰਟ ਦੱਸਦਾ ਗਿਆ ਬਾਵਾ ਸਾਹਿਬ ਬਾਈਵਾ ਸਾਹਿਬ ਕੱਲੀ ਕਰ ਦਿੰਦਾ ਗਿਆ ਬਾਕੀ ਗੱਲ ਕੋਈ ਦੇ ਸਨਸਕਾਰ ਕੱਲ ਵੀ ਕੀਤੇ ਗਏ ਨੇ ਜਸਨੋ ਇਸ ਤੁਸੀਂ ਆਪ ਹੀ ਦੱਸ ਰਹੇ ਹੋ ਇਹ ਨਾ ਥੱਲੇ ਮੈਨੂੰ ਨਹੀਂ ਹੁਣ ਪਤਾ ਉਹਨਾਂ ਦਾ ਪੋਸਟਮਾਰਟਮ ਹੋਇਆ ਕਿ ਨਹੀਂ ਨਹੀਂ ਹੈ ਨਹੀਂ ਹੈ ਪੋਸਟਮਾਰਟਮ ਨਹੀਂ ਹੋਇਆ ਤਾਂ ਤੁਸੀਂ ਆਪਰੇ ਆਪ ਸਮਝ ਲਓ ਅੱਜ ਇੱਥੇ ਚੀਫ ਮਿਨਿਸਟਰ ਦਾਣਾ ਵੈਲਕਮੇ ਆਣਾ ਚਾਹੀਦਾ ਪਰ ਲੋਕਾਂ ਦੇ ਇਹ ਪ੍ਰਤਾਪ ਸਿੰਘ ਬਾਜਵਾ ਪੰਜਾਬ ਦੇ ਇਹਨੂੰ 16 ਕੂਚ ਕੀ ਟ੍ਰੈਜੇਡੀ ਦੇ ਸਾਥ ਸ਼ਰਾਬ ਕੀ ਟ੍ਰੈਜੇਡੀ ਦੇ ਸਾਥ ਮੋਤ ਮਜੀਠਾ ਅਸੈਂਬਲੀ ਹਲਕੇ ਮੇ ਹੋਇਆ और मैं डायरेक्टली रिस्पॉन्सिबल इन मौतों के लिए आपकी सरकार को समझता हूं आज इधर चीफ मिनिस्टर आ रहे हैं मैं चीफ मिनिस्टर साहब को इधर से पूछना चाहूंगा आप होम मिनिस्टर हो आपके एक साइज मिनिस्टर है चीमा साहब जिम्मेवारी किसकी बनती है मैं समझता हूं पहली जिम्मेवारी इसमें एक्साइज मिनिस्टर की है एक्साइज मिनिस्टर हरपाल सिंह चीमा जो फाइनेंस मिनिस्टर भी हैं उनको इमीजिएटली इस्तीफा देना चाहिए ही इज डायरेक्टली रिस्पॉन्सिबल एंड एज होम मिनिस्टर चीफ मिनिस्टर क्योंकि होम का और पुलिस का इंचार्ज है ही इज डायरेक्टली रिस्पॉन्सिबल फॉर वोटर तो इसलिए आपकी ये गवर्नमेंट जो है मॉरली कोई जिम्मेवारी अपनी समझते हैं तो ही मस्ट इमीजिएटली रिजाइन ਐਸ ਦੀ ਐਕਸਾਈਜ਼ ਮਿਸਟਰ ਪੰਜਾਬ ਭਾਈ ਸਾਹਿਬ ਇੱਕ ਪਾਸੇ ਜੁਧ ਨਸ਼ਿਆਂ ਦੇ ਵਿਰੁੱਧ ਚਲਾਇਆ ਉਸ ਪਾਸੇ ਸਖਤ ਕਾਰਵਾਈ ਦੀ ਗੱਲ ਕੀਤੀ ਦੂਸਰੇ ਪਾਸੇ ਸ਼ਰਾਬ ਦੇ ਨਾਲ ਇਸ ਤਰ੍ਹਾਂ ਦੀਆਂ ਮੌਤਾਂ ਹੋਣੀਆਂ ਦੇਖੋ ਇੱਕ ਸਿੱਧੀ ਗੱਲ ਸਮਝ ਲਓ ਡਾਇਰੈਕਟਲੀ ਇਹਦੇ ਵਾਸਤੇ ਅਸੀਂ ਆਪ ਦੀ ਸਰਕਾਰ ਨੂੰ ਭਗਵੰਤ ਮਾਲ ਨੂੰ ਤੇ ਹਰਪਾਲ ਸਿੰਘ ਚੀਮੇ ਨੂੰ ਜ਼ਿੰਮੇਵਾਰ ਸਮਝਦੇ ਇਹ ਲਾਅ ਐਂਡ ਆਰਡਰ ਨਾਲ ਹੀ ਤੱਲਕ ਰੱਖਦਾ ਇਹ ਜਿਹੜਾ ਜੁਧ ਦੇ ਖਿਲਾਫ ਇਹ ਨਸ਼ੇ ਦੇ ਖਿਲਾਫ ਜੁਦੀ ਘਟਨਾਵਾਂ ਨੂੰ ਹੋਲਡ ਕਰ ਰਿਹਾ ਹਰਪਾਲ ਚੀਮੇ ਹੀ ਸ਼ੁੱਡ ਰਿਜ਼ਾਈ ਨਾ ਮੀ ਜੇ ਉਹਦੇ ਕੋਈ ਮੋਰਲ ਕੋਈ ਗੱਲ ਹੈ ਰਿਜ਼ਾਈਨ ਕਰੇ ਤੇ ਅਸਲ ਜਿਹੜੇ ਕੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀਆਂ ਨਹੀਂ ਉਹਨਾਂ ਦੀਆਂ ਨਾ ਹੁਣ ਸ਼ਰਾਬ ਜਿਹੜੀ ਵਿਕਦੀ ਏ ਤੇ ਜਿਹਦੀ ਦੇਖ ਰੇ ਚੱਲੇ ਹੁੰਦੀ ਉਹਨਾਂ ਤੇ ਕਾਰਵਾਈ ਕਿੱਥੇ ਦੱਸੋ ਬੰਦੇ ਤੇ ਇਹ ਪਿਛਲੇ 3 ਸਾਲਾਂ ਦੇ ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ ਉਹ ਕਿੱਥੇ ਨੇ ਪਰ ਬਾਦਸ਼ਾਹ ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ ਉਹਨਾਂ ਦੀ ਰਿਸਪੌਂਸਿਬਿਲਟੀ ਕੋਈ ਨਹੀਂ ਪਰ ਅੱਜ ਜਦੋਂ ਮੁੱਖ ਮੰਤਰੀ ਦੇ ਵਿੱਚ ਇਹ ਕਾਂਡ ਹੋਣੇ ਸ਼ੁਰੂ ਹੋ ਗਏ ਕਾਲੀ ਦਲਸੀ ਹੋਏ ਕਾਂਗਰਸ ਗੱਲ ਮੇਰੀ ਸੁਣੋ ਬਾਕੀ ਸਰਕਾਰਾਂ ਦੀ ਗੱਲ ਛੱਡੋ ਅੱਜ ਆਪਾਂ ਤੇ ਅੱਜ ਦੀ ਸਰਕਾਰ ਦੀ ਰਿਸਪੌਂਸਿਬਿਲਟੀ ਦੀ ਗੱਲ ਕਰਦੇ ਹਾਂ ਜੇ ਪਿਛਲੀਆਂ ਸਰਕਾਰਾਂ ਚ ਕਮੀ ਪੇਸ਼ੀ ਨਾ ਹੁੰਦੀ ਤੇ ਇਹ ਕਿਉਂ ਆਂਦੇ ਦੀ ਹੁਣ ਸੀਐਮ ਸਾਹਿਬ ਆ ਰਹੇ ਨੇ ਕਹਿ ਰਹੇ ਨੇ ਸਖਤ ਕਾਰਵਾਈ ਸੀ ਕਰਤੀ ਹੁਣ ਪਰਿਵਾਰਾਂ ਨੂੰ ਮਿਲਣ ਆ ਰਹੇ ਨੇ ਕੀ ਜਿਹੜੇ ਜਿਹੜਾ ਜਿਹੜਾ ਜੱਦ ਹੋ ਗਈ ਕਿੰਨੀ ਕੰਪਨਸੇਸ਼ਨ ਚਾਹੀਦੀ ਹੈ ਇਹਦੀ ਕਲਸ਼ ਨੂੰ ਕੰਪਨਸੇਸ਼ਨ ਤੇ ਚਲੋ ਆਪ ਦੇਖੇਗਾ ਚੀਫ ਮਿਨਿਸਟਰ ਇਹਨਾਂ ਨੂੰ ਕੀ ਦਿੰਦਾ ਹੈ ਗਰੀਬ ਲੋਕ ਨੇ ਅਸੀਂ ਚਾਹਦੇ ਹਾਂ ਕੰਪਨਸੇਸ਼ਨ ਦਿੱਤੀ ਜਾ ਬਟ ਕੰਪਨਸੇਸ਼ਨੋਂ ਵੱਧ ਜ਼ਰੂਰੀ ਤੇ ਹੈ ਕੇ ਇਸ ਕਿਸਮ ਦਾ ਧੰਦਾ ਸਾਰੇ ਪੰਜਾਬ ਚੱਲ ਰਿਹਾ ਕਿ ਕਿ ਸਮਿਦਿਓ ਕੇਨਾ ਦੀ ਜਿਹੜੀ ਐਡਮਿਨਿਸਟ੍ਰੇਟਿਵ ਫੋਰਸਸ ਨੇ ਲਾਅ ਐਂਡ ਆਰਡਰ ਵਾਲੀਆਂ ਪੁਲਿਸ ਫੋਰਸ ਉਹਨਾਂ ਨੂੰ ਇਹਦਾ ਪਤਾ ਨਹੀਂ ਸੀ ਬਾਈ ਸਾਹਿਬ ਜਨਾਬੀ ਬਾਈ ਸਾਹਿਬ ਜਨਾਬੀ ਡੈੱਥ ਜਿਨ੍ਹਾਂ ਦੇ ਘਰ ਡੈੱਥ ਇਸੇ ਦੀ ਜ਼ਿੰਮੇਵਾਰੀ ਹੈ ਸਿੱਧੀ ਸਿਆਸੀ ਜਿਹੜੇ ਬੰਦੇ ਨਾਲ ਹੀ ਬਾਈ ਸਾਹਿਬ ਕਾਲੀ ਕਲਾਂ ਦੀ ਜਿਹੜੀ ਡੈੱਥ ਹੋਈ ਹੈ ਜਿਹੜੀ ਬੰਦਗੀ ਬੰਦੀ ਬੰਦੀਸੁਰ ਰਸਪਾਏ ਇਹਨਾਂ ਨੂੰ ਕੋਈ ਮੈਂ ਕਿਸੇ ਲੀਡਰ ਦੀ ਗੱਲ ਨਹੀਂ ਕਰਨਾ ਮੈਂ ਸਿੱਧੇ ਤੌਰ ਆਪ ਦੀ ਸਰਕਾਰ ਰਿਸਪਾਂਸਿਬਲ ਤੇ ਭਗਵੰਤ ਨੂੰ ਤੇ ਇਥੋਂ ਦੇ ਚੀਮੇ ਨੂੰ ਰਿਸਪਾਂਸਿਬਲ ਜਿਹੜੇ ਬੰਦਗਾਲੀ ਕਲਾਂ ਦੇ ਵਿੱਚ ਦਿੱਤਾ ਜਾ ਰਿਹਾ ਉਹਨਾਂ ਤੇ ਧਰਵਾਣਾ ਮੈਂ ਸਾਹਿਬ ਇੱਕੋ ਦੱਦਿਆ ਗਿਆ ਬਾਈ ਸਾਹਿਬ ਬਾਈ ਸਾਹਿਬ ਕੱਲੀ ਕਰ ਦਿੰਦਾ ਗਿਆ ਬਾਕੀ ਗੱਲ ਕੋਈ ਨਾ ਸਰਕਾਰ ਕੱਲ ਵੀ ਕੀਤੇ ਗਏ ਨੇ ਸੁਣੋ ਇਹ ਇਸ ਤੁਸੀਂ ਆਪ ਹੀ ਦੱਸ ਰਹੇ ਹੋ ਇਹ ਨਹੀਂ ਥੱਲੇ ਮੈਨੂੰ ਨਹੀਂ ਹੁਣ ਪਤਾ ਉਹਨਾਂ ਦਾ ਪੋਸਟ ਮਾਰਟਮ ਹੋਇਆ ਕਿ ਨਹੀਂ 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 ਪੋਸਟ ਮਾਰਟਮ ਨਹੀਂ ਹੋਇਆ ਤਾਂ ਤੁਸੀਂ ਆਪਰੇ ਆਪ ਸਮਝ ਲਓ ਅੱਜ ਇੱਥੇ ਚੀਫ ਮਿਨਿਸਟਰ ਆਣਾ ਵੈਲਕਮੇ ਆਣਾ ਚਾਹੀਦਾ ਪਰ ਲੋਕਾਂ ਇਹ ਪ੍ਰਤਾਪ ਸਿੰਘ ਬਾਜਵਾ ਪੰਜਾਬ ਦੇ ਐਲੋ 16 ਕੂਚ ਕੀ ਟ੍ਰੈਜੇਡੀ ਕੇ ਸਾਥ ਸ਼ਰਾਬ ਕੀ ਟ੍ਰੈਜੇਡੀ ਕੇ ਸਾਥ ਮੋਤ ਮਜੀਠਾ ਅਸੈਂਬਲੀ ਹਲਕੇ ਮੇ ਹੋਇਆ और मैं डायरेक्टली रिस्पॉन्सिबल इन मौतों के लिए आपकी सरकार को समझता हूं आज इधर चीफ मिनिस्टर आ रहे हैं मैं चीफ मिनिस्टर साहब को इधर से पूछना चाहूंगा आप होम मिनिस्टर हो आपके एक साइज मिनिस्टर है चीमा साहब जुम्मेवारी किसकी बनती है मैं समझता हूं पहली जिम्मेवारी इसमें एक्साइज मिनिस्टर की है एक्साइज मिनिस्टर हरपाल सिंह चीमा जो फाइनेंस मिनिस्टर भी हैं उनको इमीजिएटली इस्तीफा देना चाहिए ही इज डायरेक्टली रिस्पॉन्सिबल एंड एज होम मिनिस्टर चीफ मिनिस्टर क्योंकि होम का और पुलिस का इंचार्ज है ही इज डायरेक्टली रिस्पॉन्सिबल फॉर वोटर से तो इसलिए आपकी ये गवर्नमेंट जो है मॉरली कोई जिम्मेवारी अपनी समझते हैं तो ही मस्ट इमीजिएटली रिजाइन ਐਸ ਦੀ ਐਕਸਾਈਜ਼ ਮਿਸਟਰ ਪੰਜਾਬ ਭਾਈ ਸਾਹਿਬ ਇੱਕ ਪਾਸੇ ਯੋਧ ਨਸ਼ਿਆਂ ਦੇ ਵਿਰੁੱਧ ਚਲਾਇਆ ਉਸ ਪਾਸੇ ਸਖਤ ਕਾਰਵਾਈ ਦੀ ਗੱਲ ਕੀਤੀ ਦੂਸਰੇ ਪਾਸੇ ਸ਼ਰਾਬ ਦੇ ਨਾਲ ਇਸ ਤਰ੍ਹਾਂ ਦੀਆਂ ਮੌਤਾਂ ਹੋਣੀਆਂ ਦੇਖੋ ਇੱਕ ਸਿੱਧੀ ਗੱਲ ਸਮਝ ਲਓ ਡਾਇਰੈਕਟਲੀ ਇਹਦੇ ਵਾਸਤੇ ਅਸੀਂ ਆਪ ਦੀ ਸਰਕਾਰ ਨੂੰ ਭਗਵੰਤ ਮਾਨ ਨੂੰ ਤੇ ਹਰਪਾਲ ਸਿੰਘ ਚੀਮੇ ਨੂੰ ਜ਼ਿੰਮੇਵਾਰ ਸਮਝਦੇ ਇਹ ਲਾਅ ਐਂਡ ਆਰਡਰ ਨਾਲ ਹੀ ਤੱਲਕ ਰੱਖਦਾ ਇਹ ਜਿਹੜਾ ਯੁੱਧ ਦੇ ਖਿਲਾਫ ਇਹ ਨਸ਼ੇ ਦੇ ਖਿਲਾਫ ਜੁਦੀ ਘਰ ਵੱਲੋਂ ਹੋਲਡ ਕਰ ਰਿਹਾ ਹਰਪਾਲ ਹੀ ਸ਼ੁੱਡ ਰਿਜ਼ਾਈਨ ਅਮੀਜ ਜੇ ਉਹਦੇ ਕੋਈ ਮੌੜਲ ਕੋਈ ਗੱਲ ਹੈ ਰਿਜ਼ਾਈਨ ਕਰੇ ਤੇ ਅਸਲ ਜਿਹੜੇ ਕੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀਆਂ ਨਹੀਂ ਉਹਨਾਂ ਦੀਆਂ ਨਾ ਹੋਣ ਸ਼ਰਾਬ ਜਿਹੜੀ ਵਿਕਦੀ ਏ ਤੇ ਜਿਹਦੀ ਦੇਖ ਰੇ ਚੱਲੇ ਹੁੰਦੀ ਉਹਨਾਂ ਤੇ ਕਾਰਵਾਈ ਕਿੱਥੇ ਨੇ ਪਰ ਇਹ ਦੱਸੋ ਬੰਦੇ ਤੇ ਇਹ ਪਿਛਲੇ 3 ਸਾਲਾਂ ਤੋਂ ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ ਉਹ ਕਿੱਥੇ ਨੇ ਪਰ ਬਾਜਪਾ ਸਾਹਿਬ ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ ਉਹਨਾਂ ਦੀ ਰਿਸਪੌਂਸਿਬਿਲਟੀ ਕੋਈ ਨਹੀਂ ਪਰ ਆਦਿਅਸੇ ਮੁਖਤਮ ਤਾਰ ਦੇ ਵਿੱਚ ਕਾਂਡ ਹੋਣੇ ਸ਼ੁਰੂ ਹੋ ਗਏ ਕਾਲੀ ਜਲਤੀ ਹੋਏ ਕੰਮ ਗੱਲ ਮੇਰੀ ਸੁਣੋ ਬਾਕੀ ਸਰਕਾਰਾਂ ਦੀ ਗੱਲ ਛਡੋ ਅੱਜ ਆਪਾਂ ਤੇ ਅੱਜ ਦੀ ਸਰਕਾਰ ਦੀ ਰਿਸਪੌਂਸਿਬਿਲਟੀ ਦੀ ਗੱਲ ਕਰਦੇ ਜੇ ਪਿਛਲੀਆਂ ਸਰਕਾਰਾਂ ਚ ਕਮੀ ਪੇਸ਼ੀ ਨਾ ਹੁੰਦੀ ਤੇ ਇਹ ਕਿਉਂ ਆਂਦੇ ਸੀ ਹੁਣ ਸੀਐਮ ਸਾਹਿਬ ਆ ਰਹੇ ਨੇ ਕਹਿ ਰਹੇ ਨੇ ਸਖਤ ਕਾਰਵਾਈ ਸੀ ਕਰਤੀ ਹੁਣ ਪਰਿਵਾਰਾਂ ਨੂੰ ਮਿਲਣ ਆ ਰਹੇ ਨੇ ਕੀ ਜਿਹੜੇ ਜਿਹੜਾ ਜਿਹੜਾ ਜੱਦ ਹੋ ਗਈ ਕਿੰਨੀ ਕੰਪਨਸੇਸ਼ਨ ਚਾਹੀਦਾ ਹੈ ਇਹਦੀ ਗੱਲ ਸੁਣੋ ਕੰਪਨਸੇਸ਼ਨ ਤੇ ਚਲੋ ਆਪ ਦੇਖੇਗਾ ਚੀਫ ਮਿਨਿਸਟਰ ਇਹਨਾਂ ਨੂੰ ਕੀ ਦਿੰਦਾ ਹੈ ਗਰੀਬ ਲੋਕ ਨੇ ਅਸੀਂ ਚਾਹਦੇ ਹਾਂ ਕੰਪਨਸੇਸ਼ਨ ਦਿੱਤੀ ਜਾ ਬਟ ਕੰਪਨਸੇਸ਼ਨੋਂ ਵੱਧ ਜ਼ਰੂਰੀ ਤੇ ਹੈ ਕਿ ਇਸ ਕਿਸਮ ਦਾ ਧੰਦਾ ਸਾਰੇ ਪੰਜਾਬ ਚੱਲ ਰਿਹਾ ਤੁਹਾਨੂੰ ਕਿ ਸਮਿਦਿਓ ਕੇਨਾ ਦੀ ਜਿਹੜੀ ਐਡਮਿਨਿਸਟ੍ਰੇਟਿਵ ਫੋਰਸਿਜ਼ ਨੇ ਲਾਅ ਐਂਡ ਆਰਡਰ ਵਾਲੀਆਂ ਪੁਲਿਸ ਫੋਰਸਿਜ਼ ਉਹਨਾਂ ਨੂੰ ਇਹਦਾ ਪਤਾ ਨਹੀਂ ਸੀ ਬਾਈਆ ਸਾਹਿਬ ਜਿਹਨਾਂ ਦੀ ਡੈਥ ਜਿਹਨਾਂ ਦੇ ਘਰ ਡੈਥ ਇਸੇ ਦੀ ਜ਼ਿੰਮੇਵਾਰੀ ਹੈ ਸਿੱਧੀ ਸਿਆਸੀ ਜਿਹੜੇ ਪੰਗਾਲੀ ਬਾਈਆ ਸਾਹਿਬ ਪੰਗਾਲੀ ਕਲਾ ਦੀ ਡੈਥ ਹੋਈ ਇਹ ਮੁੱਖਤਲੀ ਪੈਦੀ ਪੈਦੀ ਸੋ ਨਾ ਮੈਂ ਕਿਸੇ ਲੀਡਰ ਦੀ ਗੱਲ ਨਹੀਂ ਕਰਨਾ ਮੈਂ ਸਿੱਧੇ ਤੌਰ ਆਪ ਦੀ ਸਰਕਾਰ ਰਿਸਪਾਂਸਿਬਲ ਤੇ ਭਗਵੰਤ ਨੂੰ ਤੇ ਇਥੋਂ ਦੇ ਚੀਮੇ ਨੂੰ ਰਿਸਪਾਂਸਿਬਲ ਜਿਹੜੇ ਪੰਗਾਲੀ ਕਲਾ ਦੇ ਵਿੱਚ ਦਿੱਤਾ ਜਾ ਰਿਹਾ ਉਹਨਾਂ ਤੇ ਚੀਮੇ ਸਾਹਿਬ ਇੱਕੋ ਕਰ ਦਿੱਤਾ ਗਿਆ ਬਾਕੀ ਗੱਲ ਕੋਈ ਸਰਕਾਰ ਕੱਲ ਵੀ ਕੀਤੇ ਗਏ ਨੇ ਸੁਣੋ ਇਸ ਤੁਸੀਂ ਆਪ ਹੀ ਦੱਸ ਰਹੇ ਹੈ ਇਹ ਨਹੀਂ ਥੱਲੇ ਮੈਨੂੰ ਨਹੀਂ ਹੁਣ ਪਤਾ ਉਹਨਾਂ ਦਾ ਪੋਸਟਮਾਰਟਮ ਹੋਇਆ ਕਿ ਨਹੀਂ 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 ਪੋਸਟਮਾਰਟਮ ਵੀ ਨਹੀਂ ਹੋਇਆ ਤਾਂ ਤੁਸੀਂ ਆਪਰੇ ਆ ਕੇ ਸਮਝ ਲਓ ਅੱਜ ਇੱਥੇ ਚੀਫ ਮਿਨਿਸਟਰ ਧਾਨਾ ਵੈਲਕਮ ਆਣਾ ਚਾਹੀਦਾ ਪਰ ਲੋਕ ਕਹਿੰਦੇ ਕਿ ਇਹ ਪ੍ਰਤਾਪ ਸਿੰਘ ਬਾਜਵਾ ਪੰਜਾਬ ਦੇ ਇਹਨੂੰ